ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਮਿੱਤਰੋ, ਘਰ ਘਰ ਗੱਲਾਂ ਤਾਂ ਹੁੰਦੀਆਂ ਨੇ ਕਿਉਂਕਿ ਇਹ ਟਰੈਕਟਰ ਨਾ ਇਹਨੂੰ ਹਰ ਇੱਕ ਜਣਾ ਚਲਾ ਸਕਦਾ ਹੈ। ਇਹ ਸੌਖਾ ਵੀ ਬੜਾ, ਤੇ ਜੇ ਗੱਲ ਕਰੀਏ ਨਾ ਇਹਨੂੰ ਮਰਜ਼ੀ ਜਿਹੜੇ ਮਰਜ਼ੀ ਗੇਅਰ ਦੇ ਵਿੱਚ ਚਾਹੇ ਕਿਸੇ ਜਵਾਕ ਨੂੰ ਫੜਾ ਦਈਏ, ਉਹ ਵੀ ਸੌਖੇ ਤਰੀਕੇ ਨਾਲ ਚਲਾ ਲੈਂਦਾ। ਤੇ ਅੱਜ ਕੱਲ੍ਹ ਹਰੇਕ ਦੇ ਦਿਲ ਦੇ ਵਿੱਚ ਚਾਹਣਾ ਵੀ ਹੈ ਵੀ ਸਾਡੇ ਘਰੇ ਸਵਰਾਜ ਹੋਵੇ। ਪਰ ਜਿਹੜੇ ਘਰੇ ਅੱਜ ਮਿੱਤਰੋ ਖੜਾ ਨਾ ਪਿੰਡ ਉਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ, ਤੁਹਾਨੂੰ ਇੱਕ ਨਹੀਂ ਬਲਕਿ ਤਿੰਨ ਟਰੈਕਟਰ ਦਿਖਾਉਣੇ ਆ। ਤਿੰਨ ਹੀ ਸਵਰਾਜ ਨੇ, ਤਿੰਨ ਹੀ ਰੰਗ ਦੇ ਲਾਲ ਨੇ ਤੇ ਤਿੰਨ ਹੀ ਅੱਠ ਸੌ ਪਚਵੰਜਾ ਨੇ। ਤੇ ਜੇ ਗੱਲ ਕਰੀਏ ਉਹ ਹੈਗਾ ਦੋ ਹਜ਼ਾਰ ਤੇਈ ਮਾਡਲ, ਤੇ ਜੇ ਗੱਲ ਇਹਦੀ ਕਰੀਏ ਲਵਪ੍ਰੀਤ, ਇਹ ਕਿੰਨਾ ਮਾਡਲ ਹੈ?
ਇਹ ਪੰਦਰਾਂ ਮਾਡਲ ਆ ਬਾਈ,
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਤੇ ਇਧਰਲਾ ਹੈਗਾ ਦੋ ਹਜ਼ਾਰ ਚੌਦਾਂ ਮਾਡਲ ਆ।
ਚੌਦਾਂ ਮਾਡਲ, ਕਿਰਲੋਸਕਰ ਇੰਜਨ।
ਆਪਾਂ ਕਿਰਲੋਸਕਰ ਇੰਜਨ ਦੇ ਵਿੱਚ ਆਪਾਂ ਸ਼ੁਰੂਆਤ ਇਹ ਤੋਂ ਕਰਦੇ ਆ। ਇਹ ਦੋ ਹਜ਼ਾਰ ਚੌਦਾਂ ਦਾ ਬਈ ਇਹ ਮਾਡਲ ਆ, ਕਿਰਲੋਸਕਰ ਇੰਜਨ ਦੇ ਵਿੱਚ ਆ।
ਹਾਂਜੀ ਬਾਈ, ਹਾਂਜੀ ਬਾਈ,
ਤੇ ਮੈਨੂੰ ਇਹ ਦੱਸਿਓ ਵੀ ਇਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਓਰੀਜਨਲ ਆ ਬਾਈ, ਜ਼ਿੰਮੇਦਾਰੀ
ਹਾਂ ਲੈ ਵੀ ਇੱਕ ਗੱਲ ਜ਼ਰੂਰ ਭਰਾ ਬਣ ਕੇ ਧਿਆਨ ਰੱਖੀ, ਜੇ ਕਿਸੇ ਟਰੈਕਟਰ ਦਾ ਕੋਈ ਪਾਰਟ ਪੇਂਟ ਹੋਇਆ ਹੋਇਆ ਤਾਂ ਆਪਾਂ ਦੱਸ ਕੇ ਦਵਾਂਗੇ।
ਨਾ ਕੋਈ ਗੱਲ ਨਹੀਂ ਬਈ, ਜ਼ਿੰਮੇਦਾਰੀ ਆ ਯਾਰ।
ਹਾਂ, ਪਤਾ ਕਾਰਨ ਕੀ ਹੈ, ਕਈ ਸੱਜਣ ਨਾ ਦੂਰੋਂ ਆ ਜਾਂਦੇ ਆ, ਅਗਲਾ ਕਹਿੰਦਾ ਭੱਟੀ ਯਾਰ ਤੂੰ ਸਾਰਾ ਓਰੀਜਨਲ ਕਿਹਾ ਤੀ ਵੀ ਬਾਈ ਯਾਰ ਉਹਦੇ ਤਾਂ ਮਤਲਬ ਇੱਥੇ
ਆਉਣ ਜਾਣ ਦਾ ਖਰਚਾ ਦੇ ਦਾਂਗੇ ਬਾਈ ਯਾਰ ਆਪਾਂ, ਜਾ ਕੇ ਅਗਲਾ ਕਹਿ ਦੇ।
ਬਾ ਫੇਰ ਫੇਰ ਗੱਲ ਬਣਦੀ ਹੈ ਹਨਾ।
ਹਾਂ ਬਾਈ,
ਕਿਉਂਕਿ ਗੱਲ ਇਹ ਆ ਭਰਾ ਵੀ ਜਿਹੜਾ ਵੀ ਸੱਜਣ ਆਉਂਦਾ ਉਹ ਆਪਾਂ ਉਨੀ ਕਹਿ ਕੇ ਦੇਣਾ ਤੇ ਅਗਲਾ ਕਹੇ ਵੀ ਯਾਰ ਇੱਕ ਹੀ ਨਿਕਲਿਆ।
ਹਾਂ ਬਾਈ,
ਠੀਕ ਹੈ, ਦੋ ਹਜ਼ਾਰ ਚੌਦਾਂ ਮਾਡਲ ਬਾਈ, ਕਿਰਲੋਸਕਰ ਇੰਜਨ ਦੇ ਵਿੱਚ ਹੈ ਹਨਾ,
ਹਾਂ ਫਸਟ ਪਾਰਟੀ, ਨਗਦ ਕੈਸ਼ ਆ ਬਾਈ,
ਫਸਟ ਪਾਰਟੀ ਹੈ, ਨਗਦ ਕੈਸ਼ ਹੈ, ਬੰਪਰ ਤੋਂ ਲੈ ਕੇ ਲਿੰਕਾਂ ਤੱਕ ਹੈਗਾ ਵੀ ਓਰੀਜਨਲ ਹੈ।
ਨਗਦ ਕੈਸ਼ ਆ। ਓਰੀਜਨਲ ਆ ਬਾਈ, ਲਿੰਕਾਂ ਲੁੰਕਾਂ ਚੈੱਕ ਕਰਾਓ, ਬਹੁਤ ਚੰਗੀਆਂ ਨੇ ਵਿੱਚੋਂ ਵਿੱਚੋਂ।
ਓਕੇ, ਧਰਮੇ ਵਿੱਚੋਂ ਵੀ ਦਿਖਾ ਦੇ ਕਰਾਂ ਬਈ। ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹਦਾ ਨੰਬਰ ਬਾਈ ਮਾਨਸਾ ਦਾ।
ਪੀ ਬੀ ਇਕੱਤੀ, ਯਾਨੀ ਕਿ ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਹੈ, ਓਕੇ, ਪਾਵਰ ਸਟੀਅਰਿੰਗ ਹੈ।
ਹਾਂਜੀ ਬਾਈ, ਫਸਟ ਪਾਰਟੀ, ਨਗਦ ਕੈਸ਼।
ਤੇ ਜੇ ਗੱਲ ਕਰੀਏ ਮਗਰਲੇ ਟਾਇਰਾਂ ਦੀ, ਇਹ ਹੈਗੇ ਨੇ ਗੁੱਡੀਅਰ ਦੇ। ਕਿੰਨੇ ਪੈਸੇ ਟਾਇਰ ਹੋਣੇ ਆ?
ਗੁੱਡੀਅਰ ਬਾਈ, ਨੱਬੇ ਪੈਸੇ ਟਾਇਰ ਨੇ ਬਾਈ,
ਨੱਬੇ ਪੈਸੇ ਟਾਇਰ। ਤੇ ਮੂਹਰਲੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਮੂਹਰਲੇ ਟਾਇਰ ਵੀ ਨੱਬੇ ਪੈਸੇ ਨੇ ਬਾਈ।
ਨੱਬੇ ਪੈਸੇ ਮੂਹਰਲੇ ਟਾਇਰ। ਓਕੇ, ਧਰਮੇ ਬਲਾਕ ਸਾਰਾ ਚੈੱਕ ਕਰਵਾ ਦੇ ਹਨਾ, ਸਫਾਈ ਦੇ ਵਿੱਚ ਆ, ਪੈਰਦਾਨ ਚੈੱਕ ਕਰਵਾ ਦੇ, ਰਿਮਾਂ ਦਾ ਚੈੱਕ ਕਰਵਾ ਦੇ, ਤੇ ਇਧਰਲੇ ਪਾਸਿਓਂ ਲਿਆ ਪਿੱਛੇ ਕੈਮਰਾ, ਤੇ ਮਗਰਾੜ ਵੀ ਚੈੱਕ ਕਰਵਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਬਈ, ਤੇ ਡਬਲ ਪੰਪ ਦੇ ਵਿੱਚ ਆ ਜਾਂਦਾ ਵੀ।
ਹਾਂਜੀ ਬਾਈ, ਡਬਲ ਪੰਪ ਆ ਬਾਈ, ਰਿਵਰਸ ਪੀਟੀਓ।
ਓਕੇ, ਤੇ ਰਿਵਰਸ ਪੀਟੀਓ ਹੈ। ਇਹਦੀ ਸੈਲਫ ਮਾਰਿਓ ਥੋੜੀ ਜੀ, ਆਪਾਂ ਦੇਖ ਵੀ ਲਈਏ ਵੀ ਇਹਦੀ ਤੜ ਕੀ ਕਹਿੰਦੀ ਹੈ, ਇੰਜਨ ਕੀ ਕਹਿੰਦਾ ਇਹਦਾ, ਡੈਕ ਸਿਸਟਮ ਸਾਰਾ ਕੁਝ ਲੱਗਿਆ ਹੋਇਆ ਹੈ।
ਹਾਂਜੀ
ਬੜਾ ਕੜਾਕੇਦਾਰ ਆ। ਬਸ ਬਸ ਬਸ, ਇੱਕ ਗੱਲ ਤਾਂ ਹੈਗੀ ਆ ਧਰਮੇ, ਬੰਦ ਕਰੀ ਲਵੀ। ਬਾਲੇ ਭਰਾਵਾਂ ਨੂੰ ਨਾ ਕਹਿ ਕਹਿ ਕੇ ਰੇਸ ਦਵਾਉਣੀ ਪੈਂਦੀ ਹੈ, ਸਟਾਰਟ ਮਗਰ ਹੋਇਆ ਪਹਿਲਾਂ ਰੇਸ ਤੇ ਪੰਜਾਬ ਕਹਿੰਦੀ ਹੱਥ ਧਰਤਾ ਹੈ।
ਹਾਂਜੀ ਬਾਈ,
ਪੂਰਾ ਬਈ ਘੈਂਟ ਹੈ, ਇੰਜਨ ਦਾ ਵੀ ਪੂਰਾ ਘੈਂਟ, ਆਵਾਜ਼ ਬੜੀ ਘੈਂਟ ਆ।
ਹਾਂਜੀ ਬਾਈ, ਕਿਰਲੋਸਕਰ।
ਇਹਦਾ ਰੇਟ ਇਹ ਰੇਟ ਕੀ ਹੈ ਇਹਦਾ?
ਇਹਦਾ ਪੰਜ ਲੱਖ ਵੀਹ ਹਜ਼ਾਰ ਰੁਪਇਆ ਮੰਗਦੇ ਆ ਬਾਈ ਆਪਾਂ,
ਪੰਜ ਲੱਖ ਤੇ ਵੀਹ ਹਜ਼ਾਰ ਮੰਗਦੇ ਹੋ। ਮਤਲਬ ਸੱਜਣ ਆਵੇ ਤੇ ਕਹੇ ਬਈ ਪੇਮੈਂਟ ਫੜ ਮੈਂ ਲੈ ਕੇ ਜਾਣਾ, ਕਿੰਨੇ ਦਾ ਦਵਾਂਗੇ ਪੂਰੇ ਦਾ?
ਪੰਜ ਲੱਖ ਦਾ ਦੇ ਦਾਂਗੇ ਪੂਰੇ ਦਾ, ਕਰ
ਇਹਦੇ ਵਿੱਚੋਂ ਮਾਣ ਤਾਣ ਕਰਦੇ। ਸੀਜ਼ਨ ਆਉਂਦਾ, ਸੱਜਣ ਲੱਭਦੇ ਫਿਰਦੇ ਆ, ਆਪਾਂ ਮਤਲਬ ਅਗਲੇ ਨੂੰ ਫੜਾ ਦਈਏ, ਕੱਲ ਨੂੰ ਸੌਦਾ ਇਹਦਾ ਕਰਾ ਦਈਏ ਕਿ ਨੱਬੇ ਦਾ ਦਵਾਵਾਂਗੇ, ਠੀਕ ਹੈ ਨਾ।
ਦੇ ਦੇ ਕਰਾ ਦੇ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਬਾਈ।
ਤੇ ਚੌਦਾਂ ਮਾਡਲ ਆ, ਕਿਰਲੋਸਕਰ ਇੰਜਨ ਚ ਹੈ।
ਹਾਂਜੀ ਬਾਈ,
ਤੇ ਬਈ ਜਿਹੜਾ ਆ ਖੜਾ ਹੁਣ ਪੰਦਰਾਂ ਮਾਡਲ, ਮੈਨੂੰ ਇਹਦੇ ਬਾਰੇ ਵੀ ਥੋੜਾ ਜਿਹਾ ਦੱਸ ਦੇ।
ਇਹ ਪੰਦਰਾਂ ਮਾਡਲ ਆ ਬਾਈ, ਅੱਡ ਤੇਲ ਵਾਲਾ।
ਤੇਲ ਅਲੱਗ ਹੈ, ਯਾਨੀ ਕਿ ਸਟੀਅਰਿੰਗ ਵਾਲਾ ਤੇਲ ਇਹਦਾ ਅਲੱਗ ਹੈ।
ਹਾਂਜੀ, ਅਲੱਗ ਆ।
ਓਕੇ, ਪਹਿਲੇ ਦੀ ਵਿੱਚੋਂ ਕੰਡੀਸ਼ਨ ਚੈੱਕ ਕਰੀਏ।
ਲੈ ਵੀ ਮਿੱਤਰਾ, ਇਹ ਵੀ ਜਮਾਂ ਹੀ ਸੁੱਕਾ ਪਿਆ ਬਈ ਹਨਾ। ਰੇਡੀਏਟਰ ਦਾ ਧਰਮੇ ਸਾਫ ਆ ਪੂਰਾ, ਚੈੱਕ ਕਰਵਾ ਦੇ।
ਹਾਂਜੀ ਬਾਈ।
ਓਕੇ, ਮਾਡਲ ਪੰਦਰਾਂ ਦੱਸਿਆ ਬਈ।
ਹਾਂਜੀ ਬਾਈ।
ਨੰਬਰ ਇਹਦਾ ਕਿੱਥੋਂ ਦਾ?
ਨੰਬਰ ਇਹਦਾ ਪੀ ਵੀ ਤੇਰਾਂ ਸੰਗਰੂਰ ਦਾ, ਲੋਕਲ ਹੀ ਆ ਬਾਈ।
ਸੰਗਰੂਰ ਦਾ ਨੰਬਰ ਹੈ। ਪਾਰਟੀ ਕਿੰਨੀ ਦੇ ਨਾਮ ਆ ਇਹ?
ਫਸਟ ਪਾਰਟੀ, ਨਗਦ ਕੈਸ਼ ਆ।
ਫਸਟ ਪਾਰਟੀ ਹੈ। ਓਕੇ, ਤੇ ਜੇ ਗੱਲ ਕਰੀਏ ਇਹ ਵੀ ਬਾਈ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਰੀਜਨਲ ਆ ਬਾਈ, ਰੀਜਨਲ ਆ, ਮੋਹਰਾਂ ਮੂਰਾਂ ਉਵੇਂ ਪਈਆਂ ਨੇ।
ਅੱਛਾ, ਘੋੜਾ ਬੰਪਰ ਲੱਗਿਆ ਹੋਇਆ ਧਰਮੇ, ਮੂਰੇ ਲੰਮੀ ਐਲਈਡੀ ਲੱਗੀ ਹੋਈ ਹੈ।
ਹਾਂਜੀ ਬਾਈ। ਘੋੜਾ ਬੰਪਰ।
ਤੇ ਜੇ ਗੱਲ ਕਰੀਏ ਮੂਹਰਲੇ ਪਾਸੇ ਹੈਗੇ ਵੀ ਐਮ ਆਰ ਐਫ ਦਾ ਜੋੜਾ ਹਨਾ।
ਹਾਂਜੀ ਬਾਈ।
ਕਿੰਨੇ ਪੈਸੇ ਕੰਡੀਸ਼ਨ ਹੋਣੀ ਹੈ ਲਵੀ?
ਇਹ ਅੱਸੀ ਪੈਸੇ ਟਾਇਰ ਨੇ ਬਾਈ।
ਅੱਸੀ ਪੈਸੇ। ਓਕੇ, ਮਗਰਲੇ ਪਾਸੇ ਹੈਗਾ ਗੁੱਡੀਅਰ ਦਾ ਜੋੜਾ, ਮਗਰ ਜਮਾ ਨਵੇਂ ਨੇ।
ਮਗਰਲਾ ਜਮੇ ਨਵੇਂ ਹੀ ਨੇ ਬਾਈ।
ਛਤਰੀ ਧਰਮੇ ਦਿਖਾ ਦੇ, ਜਮੀ ਨਵੀਂ ਲੱਗੀ ਹੋਈ ਹੈ। ਗਾਜੇਵਾਸ ਵਾਲਿਆਂ ਦਾ ਡੈਕ ਲੱਗਿਆ ਹੋਇਆ ਕਾਲੇ ਦਾ ਹਨਾ। ਤੇ ਪੈਰਦਾਨਾਂ ਦਾ ਚੈੱਕ ਕਰਵਾ ਦੇ ਬਾਈ। ਤੇ ਪਿਛਲੇ ਪਾਸਿਓਂ ਆਪਾਂ ਇਧਰੋਂ ਵੀ ਲਿੰਕਾਂ ਦਾ ਚੈੱਕ ਕਰਵਾਉਣੇ ਆ, ਹੁੱਕ ਵਗੈਰਾ ਸਾਰਾ ਕੁਝ ਦਿਖਾ ਦਿੰਨੇ ਆ। ਡਬਲ ਡਿਸਟ੍ਰੀਬਿਊਟਰ ਹੈ ਇਹ ਵੀ ਬਾਈ, ਕਰਵਾ ਦੇ ਸਾਰਾ ਚੈੱਕ। ਓਕੇ, ਤੇ ਜੇ ਗੱਲ ਕਰੀਏ ਬਾਈ ਲੈ ਵੀ ਮੈਨੂੰ ਇਹ ਦੱਸੀ, ਇਹਨੂੰ ਵੀ ਸਟਾਰਟ ਕਰਕੇ ਦਿਖਾ ਦੇ। ਲੈ ਹੁਣ ਇਹ ਵੀ ਆਪਾਂ ਦੇਖ ਹੀ ਲਈਏ, ਕਿਉਂਕਿ ਜਿਹੜੇ ਸੱਜਣ ਨੇ ਦੋ ਚਾਰ ਸੌ ਕਿਲੋਮੀਟਰ ਤੋਂ ਆਉਣਾ ਨਾ, ਆ ਕੇ ਫਿਰ ਉਹਨਾਂ ਨੂੰ ਜਿਹੜੀ ਤਸੱਲੀ ਕਰਨੀ ਆ ਆਪਾਂ ਇੱਥੇ ਹੀ ਕਰਵਾ ਦਈਏ। ਇੱਥੇ ਹੀ ਰੱਖੀ ਕੈਮਰਾ ਪਹਿਲਾਂ ਵੀ। ਵਾਹ, ਬਸ ਬਸ ਕਰ ਦੇ ਬੰਦ। ਪੰਦਰਾਂ ਮਾਡਲ ਦੱਸਿਆ ਬਾਈ,
ਹਾਂਜੀ ਬਾਈ, ਅੱਡ ਤੇਲ ਆ।
ਅਲੱਗ ਤੇਲ ਵਾਲਾ,
ਹਾਂਜੀ ਬਾਈ।
ਨੰਬਰ ਵੀ ਪੰਜਾਬ ਦਾ, ਪਾਰਟੀ ਵੀ ਫਾਸਟ ਹੈ ਨਾ।
ਹਾਂਜੀ ਬਾਈ।
ਇਹ ਇਹ ਕਿੰਨੇ ਦਾ ਦਵਾਂਗੇ
ਇਹ ਆਪਾਂ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਇਹਦਾ?
ਹਾਂਜੀ ਬਾਈ।
ਇਹ ਕਿੰਨੇ ਦਾ ਦਵਾਂਗੇ?
ਇਹ ਸਾਢੇ ਪੰਜ ਲੱਖ ਦਾ ਦੇ ਦੇ।
ਸਾਢੇ ਪੰਜ ਦਾ। ਇਹਦੇ ਵਿੱਚੋਂ ਕਿੰਨਾ ਕਮਾਨ ਤਾਨ ਕਰੇਗਾ ਮੌਕੇ ਤੇ?
ਦਸ ਹਜ਼ਾਰ ਹੋਰ ਕਰ।
ਪੰਜ ਚਾਲੀ ਤੇ ਆ ਗਿਆ,
ਹਾਂ, ਪੰਜ ਚਾਲੀ ਦਾ ਦੇ ਦੇ।
ਪੰਜ ਪੈਂਤੀ ਦਾ ਇਹ ਦਵਾਵਾਂਗੇ, ਠੀਕ ਹੈ ਨਾ। ਤੇ ਮਿੱਤਰੋ ਇਹ ਵੀ ਕਰ ਲਿਓ ਸੰਪਰਕ। ਤੇ ਹੁਣ ਜਿਹੜਾ ਆ ਖੜਾ ਬਈ ਬਿਲਕੁਲ ਨਵਾਂ ਟਰੈਕਟਰ, ਇਹ ਕਿੰਨਾ ਮਾਡਲ ਆ?
ਇਹ ਬਾਈ ਮਾਡਲ ਆ ਬਾਈ, ਤੇਈ ਦੀ ਕਾਪੀ ਆ।
ਬਾਈ ਮਾਡਲ ਹੈ, ਤੇਈ ਚਾਰ ਸੀ ਬਣੀ ਹੋਈ ਆ।
ਹਾਂਜੀ ਬਾਈ।
ਓਕੇ, ਤੇ ਇਹਦਾ ਊਂ ਨੰਬਰ ਕਿੱਥੋਂ ਦਾ ਇਹ?
ਇਹਦਾ ਨੰਬਰ ਆ ਬਾਈ ਪੀ ਬੀ ਉਨੱਤੀ, ਮੋਗੇ ਦਾ।
ਪੀ ਬੀ ਉਨੱਤੀ ਮੋਗੇ ਦਾ, ਮੋਗੇ ਦਾ ਨੰਬਰ ਹੈ ਹਨਾ। ਤੇ ਇਹ ਚੱਲਿਆ ਕਿੰਨਾ ਕੁ ਹੋਊਗਾ ਬਈ ਲਵੀ?
ਇਹ ਬਾਈ ਤਿੰਨ ਸੌ ਚੁਰੰਜਾ ਘੰਟੇ ਚੱਲਿਆ, ਤਿੰਨ ਸੌ ਚੁਰੰਜਾ ਘੰਟੇ।
ਸਿਰਫ ਤਿੰਨ ਸੌ ਚੁਰੰਜਾ।
ਆ ਰੈਡੀ ਰੂਡੀ ਰੇਟਰ ਦੇਖ ਲਓ, ਉਵੇਂ ਪਿਆ,
ਸਰ ਮੈਂ ਜਮੀ ਨਵਾਂ ਓਏ, ਤਿੰਨ ਸੌ ਚੁਰੰਜਾ ਘੰਟੇ ਚੱਲਿਆ ਹੋਇਆ। ਹੂੰ ਹੂੰ ਹੁਣ ਇਹਨੂੰ ਕੀ ਕਹੀਏ ਯਾਰ, ਹੈ ਚਾਰੇ ਟਾਇਰ ਨਾਲ ਦੇ ਨੇ।
ਨਾਲ ਦੀ ਟਾਇਰ ਟੂਰ। ਹਾਂਜੀ ਬਾਈ।
ਤੇ
ਫਸਟ ਪਾਰਟੀ, ਨਗਦ ਕੈਸ਼ ਆ,
ਓਕੇ, ਫਸਟ ਪਾਰਟੀ, ਨਗਦ ਕੈਸਾ।
ਨਗਦ ਕੈਸ਼।
ਧਰਮੇ ਰੈਮ ਚੈੱਕ ਕਰਵਾ ਦੇ, ਆਹ ਦਿਖਾ ਦੇ, ਲਿਫਾਫੇ ਲਫੂਫੇ ਉਦਾਂ ਹੀ ਖੜੇ ਆ, ਕਨੋਪੀ ਦਿਖਾ ਦੇ, ਪਿੱਛੋਂ ਚੈੱਕ ਕਰਵਾ ਦੇ। ਇਹ ਥ੍ਰੀ ਸਪੀਡ ਚ ਆ ਗਿਆ ਹੋਊ ਬਈ ਹਨਾ?
ਹਾਂਜੀ ਬਾਈ, ਥ੍ਰੀ ਸਪੀਡ।
ਹਾਂ, ਥ੍ਰੀ ਸਪੀਡ ਦੇ ਵਿੱਚ ਲਿੰਕ ਸਾਰੀ ਚੈੱਕ ਕਰਵਾ ਦੇ। ਤੇ ਮਗਰਾਡਾਂ ਦੇ ਅੰਦਰੋਂ ਦਿਖਾ ਦੇ। ਤਾਂ ਨਵਾਂ ਟਰੈਕਟਰ ਹੈ, ਇਹਨੂੰ ਤਾਂ ਵੈਸੇ ਕੀ ਦਿਖਾਈਏ ਹਨਾ। ਤੇ ਆਹ ਸਾਰੇ ਪੈਰਦਾਨ ਚੈੱਕ ਕਰਵਾ ਦੇ, ਆਹ ਬਾਡੀ ਲਾਈਨ ਦਾ ਸਾਰੀ ਚੈੱਕ ਕਰਵਾ ਦੇ। ਤੇ ਆਹ ਦੇਖ ਉਦਾਂ ਹੀ ਹਾਲੇ ਸਾਰੇ ਜਿਵੇਂ ਕਹਦੀ ਖੜੇ ਆ ਹਨਾ। ਇਹ ਤੇਈ ਬਾਈ ਮਾਡਲ ਬਾਈ,
ਬਾਈ ਮਾਡਲ ਆ, ਤੇਈ ਦੀ ਕਾਪੀ ਆ ਬਾਈ।
ਤੇਈ ਚ ਇਹਦੀ ਕਾਪੀ ਬਣੀ ਹੋਈ ਆ।
ਇਹਦੇ ਲਾਈਟ ਚੱਲਦੀ ਆ, ਟੌਪ ਮਾਡਲ ਆ ਇਹ।
ਤਿੰਨ
ਜੇ ਵੀ ਆਪਾਂ ਮਗਰੋਂ ਸੁੱਚ ਲਾਉਣੇ ਆ, ਸਵਰਾਜ ਲਿਖਿਆ ਆਉਂਦਾ ਇਹਦੇ।
ਹਾਂ,
ਹਾਂਜੀ ਬਾਈ।
ਅੱਛਾ, ਇਹ ਵੀ ਜਗਦਾ ਹੈ, ਫਿਰ ਇਹ ਵੀ ਆਪਾਂ ਜਗਾ ਕੇ ਦੇਖ ਹੀ ਲਈਏ ਨਾ।
ਆਸੇ ਬਾਈ, ਸਵਰਾਜ ਲਿਖਿਆ ਆਉਂਦਾ ਇਹਦੇ।
ਦੇਖੀ ਚੱਲਿਆ ਜਾਂ ਨਹੀਂ?
ਚੱਲੇ ਬਾਈ।
ਚਲਾਈ ਆਪਾਂ ਚੈੱਕ ਕਰੀਏ ਨਾ ਫਿਰ।
ਦੇਖ ਚੱਲ ਪਿਆ।
ਅੱਛਾ, ਆਹ ਆਊਟਲੈਂਡ ਸਾਰੀ ਚੱਲਦੀ ਹੈ ਇਹਦੀ।
ਹਾਂ, ਇਹ ਆਊਟਲੈਂਡ ਸਾਰੀ ਚੱਲਦੀ ਆ ਬਾਈ।
ਓਕੇ ਓਕੇ ਓਕੇ, ਇਹ ਟੌਪ ਮਾਡਲ ਚ ਹੈ।
ਹਾਂ, ਟੌਪ ਮਾਡਲ ਚ ਹੈ।
ਹੂੰ, ਤੇ ਨੰਬਰ ਵੀ ਦੱਸਤਾ ਵੀ ਫਸਟ ਪਾਰਟੀ ਦੇ ਨਾਮ ਹੈ।
ਹਾਂ ਬਾਈ।
ਤੇ ਬਈ ਮੈਨੂੰ ਇਹ ਦੱਸ, ਇਹ ਕਿੰਨੇ ਦਾ ਦਵਾਂਗੇ ਆਪਾਂ
ਇਹ ਆਪਾਂ ਬਾਈ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ।
ਇਹਦਾ?
ਹਾਂਜੀ ਬਾਈ।
ਕੰਡੀਸ਼ਨ ਤਾਂ ਇਹ ਓਰੀਜਨਲ ਹੈ?
ਸਾਰਾ ਓਰੀਜਨਲ ਆ ਬਾਈ, ਜ਼ਿੰਮੇਵਾਰੀ ਆਉਣ ਜਾਣ ਦਾ ਖਰਚਾ ਦੇ ਦਾਂਗੇ।
ਓਕੇ,
ਜੇ ਕੋਈ ਬੰਦਾ ਸਾਬਤ ਕਰਦੇ ਦੁੱਗਣਾ ਬਿਆਨਾ ਮੋੜ ਦਾਂਗੇ, ਕਲਮ ਵੀ ਲੱਗੀ ਹੋਵੇ।
ਅੱਛਾ,
ਹਾਂਜੀ ਬਾਈ, ਜ਼ਿੰਮੇਵਾਰੀ ਆ।
ਸੱਤ ਲੱਖ ਤੇ ਪਝੱਤਰ ਹਜ਼ਾਰ ਦਾ ਰੇਟ ਆ।
ਹਾਂਜੀ ਬਾਈ।
ਇਹ ਕਿੰਨੇ ਦਾ ਦਵਾਂਗੇ?
ਜੇ ਕੋਈ ਵੀਡੀਓ ਦੇਖ ਕੇ ਸਾਢੇ ਸੱਤ ਲੱਖ ਦਾ ਦੇ ਦਾਂਗੇ।
ਪੱਚੀ ਹਜ਼ਾਰ ਤਾਂ ਘਟ ਗਿਆ, ਹੋਰ ਘਾਟੇ ਦੇ ਵਿੱਚ ਹੁਣ
ਪੰਜ ਸੱਤ ਹਜ਼ਾਰ ਹੋਰ ਕਰ ਦਾਂਗੇ ਬਾਹਲਾ।
ਪੰਜ ਸੱਤ ਕਹਿੰਦਾ ਹੋਟ ਹੈ।
ਹਾਂ ਬਾਈ।
ਇੱਕ ਵਾਰੀ ਦੱਸ ਦੇ ਯਾਰ, ਆਪ ਹੀ ਦੱਸ ਦੇ, ਹੁਣ ਤੈਨੂੰ ਬਾਹਲਾ ਨਹੀਂ ਜ਼ੋਰ ਪਾਉਂਦੇ।
ਸੱਤ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਸੱਤ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਆ ਜੋ ਮਿੱਤਰੋ। ਦੁਬਾਰਾ ਦੱਸ ਦਿੰਨੇ ਆ, ਪਿੰਡ ਉਪਲੀ ਆ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ
ਤੇ ਤੁਹਾਡਾ ਨੰਬਰ ਕਿਹੜਾ ਚੱਲਦਾ?
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਓਕੇ, ਲੈ ਮਿੱਤਰੋ ਇਹ ਨੰਬਰ ਤੇ ਸੰਪਰਕ ਕਰ ਲਿਓ। ਦੁਬਾਰਾ ਫੇਰ ਦੱਸ ਦਿੰਨੇ ਆ, ਇਹ ਹੈਗਾ ਤੇਈ ਮਾਡਲ ਬਈ। ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਬਾਈ ਛੇ ਲੱਖ ਦਾ ਲੋਨ ਹੋ ਜੂ।
ਛੇ ਲੱਖ ਦਾ ਲੋਨ ਤੇ ਆ ਕਰਵਾ ਕੇ ਦੇ ਦੋਗੇ।
ਹਾਂਜੀ ਬਾਈ, ਕਰਵਾ ਕੇ ਵੀ ਦੇ ਦਾਂਗੇ।
ਤੇ ਇਹਦੇ ਉੱਪਰ ਕਿੰਨੇ ਦਾ ਹੋ ਜੂ ਪੰਦਰਾਂ ਮਾਡਲ ਤੇ?
ਇਹਦੇ ਬਾਈ ਚਾਰ ਲੱਖ ਦਾ ਹੋ ਜੂ।
ਚਾਰ ਲੱਖ ਦਾ ਲੋਨ ਹੋ ਜੂ। ਤੇ ਉਹਦੇ ਉੱਪਰ ਕਿੰਨੇ ਦਾ ਹੋ ਜੂ ਚੌਦਾਂ ਤੇ?
ਇਹਦੇ ਸਾਢੇ ਕੁ ਤਿੰਨ ਲੱਖ ਦਾ ਬਾਈ।
ਸਾਢੇ ਤਿੰਨ ਲੱਖ ਦਾ। ਲੈ ਮਿੱਤਰੋ, ਤਿੰਨੇ ਟਰੈਕਟਰਾਂ ਦੇ ਉੱਪਰ ਲੋਨ ਵੀ ਹੋ ਜੂ, ਤਿੰਨੇ ਪੰਜਾਬ ਨੰਬਰ ਨੇ, ਤਿੰਨੇ ਫਸਟ ਪਾਰਟੀ ਦੇ ਨਾਮ ਨੇ ਨਾ, ਇੱਕੋ ਘਰੇ ਖੜੇ ਨੇ, ਤਿੰਨੇ ਹੀ ਨਗਦ ਕੈਸ਼ ਦੇ ਨੇ।
ਤਿੰਨੇ ਨਗਦ ਕੈਸ਼ ਨੇ। ਹਾਂਜੀ ਬਾਈ।
ਕਰੋ ਸੰਪਰਕ, ਪਿੰਡ ਉਪਲੀ ਤੇ ਜ਼ਿਲ੍ਹਾ ਬਰਨਾਲਾ। ਬਰਨਾਲੇ ਤੋਂ ਜਦੋਂ ਆਪਾਂ ਜਾਂਦੇ ਹਾਂ ਲੱਡੇ ਨੂੰ, ਉਹ ਰੋਡ ਦੇ ਉੱਪਰ ਹੀ ਪਿੰਡ ਆ ਜਾਂਦਾ ਨਾ।
ਹਾਂਜੀ ਬਾਈ, ਕੱਟੂ ਵਾਲੇ ਵਾਲੀ ਸੜਕ ਤੇ। ਹਾਂ ਬਾਈ।
ਹਾਂ, ਬਾਕੀ ਨੰਬਰ ਸਕਰੀਨ ਤੇ ਜਿਹੜਾ ਚਲਾਤਾ ਆਪਾਂ, ਉਹਦੇ ਵਿੱਚੋਂ ਤੁਸੀਂ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਹੋ। ਕਰੋ ਸੰਪਰਕ।